ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਇੱਕ ਆਪਾਂ ਤੁਹਾਡੇ ਵਾਸਤੇ ਸੂਈ ਸਵਾਈ ਬੈੜ ਲੈ ਕੇ ਆਏ ਆ, ਗਰਲੈਂਡੋ ਦੇ ਅੰਗ ਚ ਹੈ ਜੀ। ਪਿਓਰ ਤਾਂ ਨਹੀਂ ਕਹਿ ਸਕਦੇ, ਕਰਾਸ ਆ ਥੋੜੀ ਜੀ।
20 ਮਿੰਟ।
20 ਮਿੰਟ ਸੂਈ ਨਹੀਂ ਹੋਇਆ। ਗੱਲਬਾਤ ਬਾਈ ਮੰਦਰ ਨਾਲ ਕਰਾਵਾਂਗੇ। ਇੱਥੇ ਜਾ ਜਾਓ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9855533687।
9855733687। ਪਿੰਡ ਜੀ?
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਨੇੜੇ ਭਦੌੜ ਆਪਾਂ ਨੂੰ ਮੇਨ।
ਭਦੌੜ, ਵਾਲਾ, ਜੰਗੀ ਵਾਲਾ, ਸੰਧੂ, ਇਹਨਾਂ ਦੇ ਵਿਚਾਲੇ ਹੈ।
ਓਕੇ ਜੀ। ਤੇ ਅੱਜ ਜੀ ਇੱਕ ਵੈੜ ਦਿਖਾਉਣੀ ਆਪਾਂ?
ਇੱਕ ਜੀ।
ਹੁਣ ਇਹ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਮੰਨ ਹੋ ਗਏ 15 20 ਕੁ ਮਿੰਟ।
15 ਤੋਂ 20 ਮਿੰਟ ਹੋ ਗਏ।
ਦੋ ਹੁਣ ਚੜਾਈਆਂ, ਦੋ ਵਿਕ ਗਈਆਂ ਸੂਈਆਂ।
ਤੇ ਵੀਰੇ ਇਹਦਾ ਫਿਰ ਕੀ ਦੇਤਾ ਬੱਚਾ?
ਇਹਨੇ ਬੱਚਾ ਦਿੱਤਾ।
ਓਕੇ। ਤੇ ਕਿਹੜਾ ਸੂਆ ਸੂਈ ਹੈ ਜੀ ਇਹ?
ਦੂਜਾ ਜੀ, ਦੂਜਾ।
ਦੂਜਾ ਸੂਆ ਸੂ ਪਈ। ਤੇ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ ਵਾ?
ਇਹਨੇ ਪਹਿਲਾਂ ਕੱਢਿਆ 18-19 ਲੀਟਰ।
18-19 ਲੀਟਰ। ਖੋਲੋ ਫਿਰ, ਤੋਰਾ ਤਾਰਾ ਕਰਾਈਏ ਚੈੱਕ। ਤੇ ਲੇਵੇ ਦੀ ਬਹੁਤ ਵਧੀਆ ਤਿਆਰੀ ਕੀਤੀ ਹੈ ਕਰਮ ਵਾਲੀ ਨੇ, ਹਨਾ?
ਹਾਂ।
ਬਾਕੀ ਦੀ ਗੱਲ ਸੂ ਕੇ ਹਟੀ ਆ ਜੀ, ਹਜੇ ਲਿਬੜੀ ਤਿਬੜੀ ਉਵੇਂ ਚੈੱਕ ਕਰ ਲਿਓ। ਤੇ ਦੁੱਧ ਵਾਲੀ ਵੈੜ ਹੈਗੀ, ਹਨਾ?
ਹਾਂ।
ਭਾਂਡਾ ਬਹੁਤ ਚੰਗਾ, ਇਧਰ ਨੂੰ ਲੈ ਚਲੋ ਭਾਉਂਦੀ। ਆਹ ਦੇਖੋ ਜੀ, ਫੇਸ ਕਰੋ ਚੈੱਕ। ਸੂਆ ਬਾਈਆਂ ਦੇ ਕਹਿਣ ਮੁਤਾਬਕ ਦੂਜਾ। ਤੇ ਫਿਰ ਐਤਕੀ ਕਿੰਨਾ ਦੁੱਧ ਦੇ ਦੂਗੀ ਬਾਈ?
ਚਾਹੀਦਾ 20 ਦਾ ਜੀ, 20 ਤੋਂ ਉੱਤੇ ਚਾਹੀਦਾ ਮੇਰੇ ਹਿਸਾਬ।
ਠੀਕ ਆ ਜੀ, 20 ਕਿਲੋ ਦੁੱਧ ਬਾਈ ਕਹਿੰਦੇ ਚਾਹੀਦਾ ਇਹਨੂੰ, ਕੋਈ ਇਹੋ ਜੀ ਗੱਲ ਨਹੀਂ ਹੈਗੀ। ਲੇਵਾ ਵੀ ਇਹਦਾ ਗਵਾਹੀ ਭਰਦਾ, ਐ ਨਹੀਂ ਗੱਲ ਹੈਗੀ ਵੀ।
ਹਾਂ, ਮੁੱਲ ਵੀ ਆਪਾਂ ਦੱਸ ਹੀ ਦੇਵਾਂਗੇ।
ਹਾਂ, ਮੁੱਲ ਵੀ ਵੀਡੀਓ ਦੇ ਵਿੱਚ ਹੀ ਹੋਊਗਾ ਜੀ, ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਤੇ ਬਸ ਜਾਇਜ਼ ਰੇਟ ਦੇ ਵਿੱਚ ਤੁਹਾਨੂੰ ਮਿਲਣ ਵਾਲੀ ਆ। ਦੁੱਧ ਵਾਕਈ ਇਹਨੇ 20 ਕਿਲੋ ਪਾ ਦੇਣਾ, ਕੋਈ ਕਹਿਣ ਦੀ ਗੱਲ ਨਹੀਂ। ਲੇਵਾ ਕਰੋ ਨੇੜੇ ਤੋਂ ਚੈੱਕ। ਤੇ ਮਗਰ ਆ ਗਿਆ ਬੱਚਾ ਜੀ, ਬੱਚਾ। ਆਹ ਦੇਖੋ, ਸੀਲ ਸਾਊ ਆ ਜੀ।
ਹਾਂ ਪੂਰੀ।
ਸੀਲ ਸਾਊ ਪੂਰੀ।
ਚੋ ਕੇ ਵੀ ਦਿਖਾਇਆ, ਲਿਬੜੀ ਵੀ ਬਾਹਲੀ।
ਚਲੋ ਕੋਈ ਗੱਲ ਨਹੀਂ, ਉਹ ਜਿਹੜਾ ਕੋਈ ਭੈਣ ਭਰਾ ਆਊਗਾ। ਤੇ ਤੁਸੀਂ ਪਹਿਲਾਂ ਤੁਸੀਂ ਗੱਭਣ ਦੇ ਥਣ ਥੁਣ ਖਿੱਚੇ ਹੋਣੇ ਆ, ਪੂਰੀ ਓਕੇ ਆ?
ਛਿੱਟੇ ਜੇ ਬਾਹਲੇ ਮਾਰਦੀ। ਹਾਂ, ਪੂਰੀ ਸੀਲ ਹੈ ਜੀ, ਹੁਣ ਜੇ ਬਾਹਲੀ ਲਿਬੜੀ ਜੇ ਪਈ ਹੈ।
ਓਕੇ ਜੀ।
ਜੇਰ ਜੂਰ ਬਾਹਲੇ।
ਤੇ ਥੋੜੀ ਗਰਲੈਂਡੋ ਦੇ ਅੰਗ ਚ ਆ ਗਈ ਹੈ ਨਾ ਜੀ?
ਹਾਂ ਜੀ।
ਤੇ ਡੱਬ ਡੁੱਬ ਪੂਰੇ ਵਧੀਆ। ਆ ਦੇਖੋ ਜੀ, ਥਣ ਤੁਹਾਨੂੰ ਨੇੜੇ ਤੋਂ ਕਰਾਉਣ ਦੀ ਕੋਸ਼ਿਸ਼ ਕਰਾਂਗੇ ਚੈੱਕ। ਆ ਦੇਖੋ ਜੀ, ਤੇ ਸਾਈਜ਼ ਫੁੱਲ ਹਨਾ?
ਹਾਂ।
ਕੱਦ ਕਾਠ ਦੀ ਨਹੀਂ ਕਮੀ ਹੈਗੀ, ਵੱਡੇ ਕੱਦ ਕਾਠ ਦੀ ਆ। ਤੇ ਰੇਟ ਫਿਰ ਕੀ ਆ ਗਿਆ ਜੀ ਇਹਦਾ?
ਇਹਦਾ ਮੁੱਲ 65,000।
ਮਾਨਤਾਨ?
ਹੋ ਜੂਗਾ।
ਮਾਨਤਾਨ ਤਾਂ ਹੋਊਗਾ ਨਾ?
ਹਾਂ, ਕਰ ਦਾਂਗੇ ਥੋੜਾ ਬਹੁਤ।
ਓਕੇ ਜੀ, ਨੰਬਰ ਫੇਰ?
ਬਾਹਲਾ ਨਹੀਂ।
ਨੰਬਰ ਫੇਰ ਬੋਲ ਦਿਓ।
9855533687।
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਾਈਆਂ ਦੇ ਭਦੌੜ। ਤੇ ਲੇਵਾ ਦੇਖੋ ਤੁਸੀਂ ਕਿਹੋ ਜਿਹਾ ਥੱਲਿਓਂ। ਆਹ ਦੇਖੋ, ਚਾਰੇ ਥਣ ਮੂਹਰ ਦੀ ਵੀ ਦਿਖਾ ਦਈਏ।
ਹਾਂ, ਇੱਕੋ ਹੀ ਦੋਨਾਂ ਪਾਸਿਆਂ ਤੋਂ ਦਿਖਾ ਦੇ।
ਬਾਕੀ ਲੇਵੇ ਦੀ ਫਿਟਿੰਗ ਹੈ ਨਾ ਜਿਹੜੀ ਚੰਗੀ ਹੈ, ਕੋਈ ਟੁੱਟਮਾ ਲਮਕਮਾ ਨਹੀਂ, ਹਨਾ?
ਹਾਂ।
ਆਹ ਦੇਖੋ ਜੀ।
ਇਧਰ ਵੀ। ਛਿੱਟੇ ਜਿਹੇ ਨਾ ਮਾਰਦੇ।
ਦੂਜੇ ਪਾਸੇ ਦੀ ਵੀ ਦੇਖੋ ਜੀ। ਆਹ ਦੇਖੋ, ਥਣ ਬਹੁਤ ਕੰਮ ਦਾ। ਤੇ ਜਦੋਂ ਖਿੱਚੀ ਸੀਗੀ ਬੈੜ ਪੂਰੀ ਪੋਲੀ ਵਰਦੀ?
ਬੜੀ ਚੰਗੀ ਚਵਾਈ ਹੈ ਜਿਆਦਾ।
ਓਕੇ ਜੀ।
ਹਾਂ।
ਠੀਕ ਹੈ ਜੀ, ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ, ਬਾਕੀ ਨੰਬਰ ਓਕੇ ਜੀ, ਅਗਲਾ ਆਊਗਾ ਚੋ ਕੇ ਲੈ।
ਦਿਖਾ ਵੀ ਦਿਓ, ਛਿੱਟੇ ਜੇ ਪਾਊ।
ਆਹ ਦੇਖੋ ਜੀ, ਬਾਕੀ ਦਾ ਇੱਕ ਬੈੜ ਸੀ, ਇੱਕ ਤੁਹਾਨੂੰ ਦਿਖਾਤੀ। ਤੇ ਜਰੂਰ ਬਾਈਆਂ ਨਾਲ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰਨਾ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।